ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਸਮਰਪਿਤ ਗੁਰਦੁਆਰਾ ਸ਼ਹੀਦਾ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ। ਇਸ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਨਗਰ ਕੀਰਤਨ ਦਾ ਥਾਂ ਥਾਂ ਤੇ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਸੰਗਤਾਂ ਵੱਲੋਂ ਵੱਡੀ ਗਿਣਤੀ ਵਿੱਚ ਲੰਗਰ ਵੀ ਲਗਾਇਆ ਗਿਆ। ਆਓ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਨਗਰ ਕੀਰਤਨ ਦੇ।
ਲੋਗੋ ਲਿਆਵਾਂ ਤੇਰੇ ਵਾਲਾ ਮੈਂ।
ਬਾਬੇ ਦੀਪ ਸਿੰਘ ਦੀ ਨਗਰੀ ਚੋਂ ਨਗਰ ਕੀਰਤਨ ਸ਼ੁਰੂ ਹੋਇਆ, ਪਹੂਵਿੰਡ ਜਾ ਪਹੁੰਚਣਾ।
ਤੇ ਕੀ ਅੱਜ ਅਰਦਾਸ ਬੇਨਤੀ ਕੀ ਕੀਤੀ ਨਗਰ ਕੀਰਤਨ ਤੁਸੀਂ ਹਾਜ਼ਰੀ ਭਰਨ ਦੇ ਹੋ?
ਬਾਬੇ ਦੀ ਅਰਦਾਸ ਬੇਨਤੀ ਹੈ, ਅਰਦਾਸ ਪੂਰੀਆਂ ਕਰੇ ਬਾਬਾ ਦੀਪ ਸਿੰਘ, ਸਾਰੀਆਂ ਫਰਿਆਦਾਂ ਪੂਰੀਆਂ ਕਰਨ।
ਕਿੰਨੀਆਂ ਕੁ ਰੌਣਕਾਂ ਲੱਗੀਆਂ ਗੱਲ ਕਰੀਏ ਤੇ?
ਵਾਧੂ ਰੌਣਕਾਂ ਲੱਗੀਆਂ।
ਤੇ ਪੋਹ ਪਿੰਡ ਜਾ ਰਿਹਾ ਹੈ। ਹਾਂਜੀ, ਤੇ ਬਹੁਤ ਵਧਾਈਆਂ ਸਾਰੀ ਸੰਗਤ ਨੂੰ ਮੇਰੇ ਵੱਲੋਂ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਨਗਰ ਕੀਰਤਨ 'ਚ ਹਾਜ਼ਰੀ ਵੀ ਭਰ ਰਹੇ ਹੋ ਤੇ ਅੱਜ ਕੀ ਅਰਦਾਸ ਬੇਨਤੀ ਕੀ ਕਰਦੇ ਹੋ?
ਮਹਾਰਾਜ ਸਾਰਿਆਂ ਨੂੰ ਸੁੱਖ ਸ਼ਾਂਤੀ ਲਿਆਵੇ, ਐਦਾਂ ਹੀ ਆਉਂਦੇ ਸਾਲ ਵੀ ਆਪਾਂ ਜਾਈਏ ਖੁਸ਼ੀ ਕਾਸ਼ੀ।
ਇਹ ਸੇਵਾਦਾਰ ਜੀ ਮਲਕ ਪਰਿਵਾਰ ਵੱਲੋਂ ਸੇਵਾ ਹੁੰਦੀ ਆ ਹਰ ਸਾਲ ਦੀ ਤਰ੍ਹਾਂ।
ਕੀ ਕੀ ਲਗਾਇਆ ਗਿਆ ਅੱਜ?
ਇਹ ਲਗਾਇਆ ਗਿਆ ਜੀ ਨਿਊਟਰੀ ਕੁਲਚਾ, ਦੁੱਧ ਦਾ ਲੰਗਰ, ਫਲ ਫਰੂਟ ਦਾ ਲੰਗਰ।
ਤੇ ਕੀ ਅੱਜ ਦੇ ਦਿਨ ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ ਜੀ?
ਸੰਗਤਾਂ ਨੂੰ ਆਪਾਂ ਲੱਖ ਲੱਖ ਵਧਾਈ ਦਿੰਦੇ। ਦੇਖੋ ਜੀ, ਮਹਾਰਾਜ ਦੀ ਕਿਰਪਾ ਨਾਲ ਕਿੰਨੀ ਚੜ੍ਹ ਸੜ ਕੇ ਜਨਤਾ ਪੋਹ ਪਿੰਡ ਜਾ ਰਹੀ ਦਰਸ਼ਨ ਕਰਨ ਮਹਾਰਾਜ ਦੇ, ਸੱਚੇ ਪਾਤਸ਼ਾਹ ਦੇ।
ਇਹ ਜੀ ਬਾਬਾ ਦੀਪ ਸਿੰਘ ਗੁਰਦੁਆਰੇ ਸ਼ੁਰੂ ਹੋਣ ਡਿਆ ਵਾ ਤਰਨ ਤਾਰਨ ਚਾਟੀਵਿੰਡ ਨਹਿਰ ਤੋਂ ਤੇ ਪਾਉ ਮੈਨੂੰ ਬੁੱਕੇਗਾ ਜਾ ਕੇ।
ਤੇ ਕਿੰਨੀਆਂ ਕੁ ਰੌਣਕਾਂ ਲੱਗੀਆਂ ਨਗਰ ਕੀਰਤਨ?
ਬਹੁਤ ਸ਼ਾਨ, ਬਹੁਤ ਬਹੁਤ ਰੌਣਕਾਂ ਜੀ, ਬਹੁਤ ਬਹੁਤ ਰੌਣਕਾਂ ਵਾ।
ਤੇ ਕੀ ਅਰਦਾਸ ਬੇਨਤੀ ਕੀਤੀ ਹੈ ਤੁਸੀਂ?
ਮਹਾਰਾਜ ਇਹ ਸਾਰਾ ਦਿਨ ਖੁਸ਼ੀਆਂ ਦਾ ਸਾਰਿਆਂ ਵਾਸਤੇ ਲੈ ਕੇ ਆਵੇ।
ਬਾਬੇ ਸ਼ਹੀਦਾਂ ਤੋਂ ਨਗਰ ਕੀਰਤਨ ਚੱਲਿਆ, ਪਹੂਵਿੰਡ ਪਹੁੰਚਣ ਲੱਗਾ ਜੇ। ਸਾਰੀ ਸੰਗਤ ਨੂੰ ਵਧਾਈ, ਲੱਖ ਲੱਖ ਸ਼ੁਕਰ ਹੈ।
ਕੀ ਅਰਦਾਸ?